ਬਾਅਦ ਦੇ ਇਹ ਸਿਸਟਮ ਚੱਲਦਾ ਕਿਵੇਂ ਆ? ਮੈਂ ਜੋ 4 ਸਾਲਾਂ ਦੇ ਵਿੱਚ ਜਲੀਲ ਹੋਇਆ, ਜੋ ਮੈਂ ਜਿਹੜੀਆਂ ਚੀਜ਼ਾਂ ਦੀ ਤਹਿ ਤੱਕ ਮੇਰੇ ਕਿਤੇ ਪੁਰਖਿਆਂ ਨੂੰ ਵੀ ਨਹੀਂ ਸੀ ਪਤਾ ਵੀ ਕਿ ਹੁੰਦਾ ਕੀ ਹੈ, ਸਾਨੂੰ ਮਾਰ ਕੌਣ ਗਿਆ, ਨਹੀਂ ਪਤਾ ਲੱਗਦਾ। ਪਰ ਜਿਹਦੇ ਨਾਲ ਬੀਤਦੀ ਹੈ ਵੀਰੋ, ਕਦਮ ਕਦਮ ਦੇ ਉੱਤੇ ਤੁਹਾਨੂੰ ਪੁਲਿਸ ਦੇ ਹੱਥੋਂ ਜਲੀਲ ਹੋਣਾ ਪੈਂਦਾ, ਫੇਰ ਜਾ ਕੇ ਤੁਹਾਨੂੰ ਸਮਝ ਆਉਂਦੀ ਹੈ ਵੀ ਇਹ ਤਾਂ ਕੀ ਤੋਂ ਬਚਾਅ ਕਰੋਗੇ। ਸਹਿਣੇ ਦਾ ਸਰਪੰਚ ਮਾਰਤਾ, ਨਾਲ ਖਾਣ ਪੀਣ ਵਾਲੇ ਦੇ ਸਿਰ 'ਚ ਗੋਲੀ ਮਾਰਤੀ। ਤੁਸੀਂ ਦੁਕਾਨਾਂ ਖੋਲ੍ਹਣੀਆਂ, ਜਨਤਾ ਆਊਗੀ, ਕਿਹਦੇ ਕਿਹਦੇ ਲੱਕ ਫਰੋਲੋਗੇ, ਕਿਹਦੀ ਕਿਹਦੀ ਤਲਾਸ਼ੀ ਲਓਗੇ? ਕੀ ਪਤਾ ਕਿਹੜਾ ਨਸ਼ੇੜੀ ਕਿੱਥੋਂ ਵਿਕ ਕੇ ਤੁਹਾਡੇ ਕੋਲੇ ਆ ਕੇ ਕੰਨ ਤੇ ਗੋਲ ਫਾਇਰ ਮਾਰ ਕੇ ਤੁਰ ਗਿਆ। ਹਰੇਕ ਲੀਲੀ ਪੀਲੀ ਹੈ ਜਿਹੜੀ ਪਿਸਤੌਲ ਟੰਗੀ ਫਿਰਦੀ ਹੈ। ਮੈਂ ਐਸਐਸਪੀ ਸਾਹਿਬ ਨੂੰ ਮਿਲਦਾ, ਮਹੀਨੇ ਦੇ ਵਿੱਚ ਬੜੀ ਮੁਸ਼ਕਲ ਨਾਲ ਇੱਕ ਲਾਇਸੈਂਸ ਨਿਕਲਦਾ। ਯਾਰ ਜਦੋਂ ਡੀਸੀ ਸਾਹਿਬ ਕੋਲੇ ਜਾ ਕੇ ਅਪਲਾਈ ਕਰਦੇ ਹਾਂ ਵੀ ਅਸੀਂ ਇੱਜ਼ਤਦਾਰ ਸ਼ਹਿਰੀ ਹਾਂ, ਅਸੀਂ ਡਰਦੇ ਹਾਂ, ਵੇਲੇ ਕੁਵੇਲੇ ਘਰੇ ਆਉਂਦੇ ਹਾਂ, ਸਾਨੂੰ ਅਸਲਾ ਦੇ ਦਿਓ, ਤਾਂ ਡੀਸੀ ਸਾਹਿਬ ਮਾਰਕ ਕਰ ਦਿੰਦੇ ਆ, 30,000 ਦੀ ਪਰਚੀ ਕੱਟੀ ਜਾਂਦੀ ਹੈ, 15,000 ਸੁਵਿਧਾ ਕੇਂਦਰ ਤੇ ਲੱਗ ਜਾਂਦਾ, 55,000 'ਚ ਬੰਦਾ ਘਰੇ ਹੋ ਕੇ ਆ ਜਾਂਦਾ। ਉਹ ਤੋਂ ਬਾਅਦ ਸਾਡੀ ਜਿਹੜੀ ਫਾਈਲ ਹੈ ਉਹ ਪੁਲਿਸ ਦੀਆਂ ਧੂੜ ਫੱਕੀ ਜਾਂਦੀ ਹੈ, ਕਦੇ ਇੱਕ ਨਿਕਲ ਗਿਆ, ਕਦੇ ਦੋ ਨਿਕਲ ਗਿਆ। ਕੀ ਗੱਲ ਭਾਈ, ਜੇ ਲਾਇਸੈਂਸ ਦੇ ਦਿਓਗੇ, ਜਿੱਦਾਂ ਹੁਣ ਇੱਥੇ ਸਾਰੇ ਬੁਲਾਰਿਆਂ ਨੇ ਗੱਲ ਕੀਤੀ ਹੈ ਸੈਲਫ ਡਿਫੈਂਸ ਦੀ, ਮੈਂ ਤੁਹਾਨੂੰ ਕਹਿੰਦਾ ਤੁਸੀਂ ਜਿੰਨੇ ਮਰਜ਼ੀ ਇਕੱਠੇ ਹੋ ਲਓ, ਜਿੰਨਾ ਮਰਜ਼ੀ ਤੁਸੀਂ ਪੁਲਿਸ ਨੂੰ ਨਿੰਦ ਲਓ, ਤੁਹਾਨੂੰ ਸੈਲਫ ਡਿਫੈਂਸ ਤੇ ਆਉਣਾ ਪੈਣਾ। ਜੇ ਇੱਕ 50-60 ਸਾਲ ਦਾ ਬਜ਼ੁਰਗ ਜੱਫਾ ਮਾਰ ਕੇ ਸਿੱਟ ਸਕਦਾ, ਜੇ ਇੱਕ ਦੇ ਵੀ ਲੱਕ ਨਾ ਲੱਗਿਆ ਹੁੰਦਾ ਢੇਰੀ ਕਰਤਾ ਹੁੰਦਾ ਉੱਥੇ। ਤੁਹਾਨੂੰ ਤਿਆਰ ਆਪਣੇ ਆਪ ਨੂੰ ਕਰਨਾ ਪੈਣਾ। ਮੈਂ ਨਹੀਂ ਕਹਿੰਦਾ ਵੀ ਸਾਰੇ ਹਰੇਕ ਬੰਦੇ ਦੀ ਅਸਲਾ ਲੈਣ ਦੀ ਪਹੁੰਚ ਨਹੀਂ ਹੁੰਦੀ, ਲੱਖ ਸਵਾ ਲੱਖ 1.5 ਲੱਖ ਤੋਂ ਸਟਾਰਟ ਹੁੰਦਾ ਰੇਟ, ਪਰ ਜਾਨ ਨਾਲੋਂ ਤਾਂ ਵੀਰੋ ਸਭ ਕੁਝ ਚੰਗਾ ਹੈ। ਫੈਸਲੇ ਲੈਣੇ ਪੈਣਗੇ ਇਸ ਗੱਲ ਦੇ ਉੱਤੇ, ਸਾਨੂੰ ਸੈਲਫ ਡਿਫੈਂਸ ਦੇ ਉੱਤੇ ਸਭ ਤੋਂ ਵੱਧ ਜ਼ੋਰ ਦੇਣਾ ਚਾਹੀਦਾ। ਹੁਣ ਜਿਹੜੀ ਰਹਿ ਗਈ ਗੈਂਗਸਟਰਵਾਦ ਦੀ ਗੱਲ ਵੀ ਕਰਦੇ ਕਿਵੇਂ ਨੇ, ਹੁਣ ਇਹ ਦੋ ਨਸ਼ੇੜੀ ਹੈ, ਪੁਲਿਸ ਕਹਿੰਦੀ ਜਿਵੇਂ ਮੇਰਾ ਭਾਈ ਇੱਕ ਸਰਕਾਰ ਤੋਂ ਨਾਲ ਸ਼ਾਮ ਸੀਗਾ, ਉਬਾ ਸਾਹਿਬ ਇੱਥੋਂ ਬੋਲ ਕੇ ਗਏ ਨੇ ਵੀਰ, ਸਲਾਖਾਂ ਦੇ ਪਿੱਛੇ ਹੋਣਗੇ। ਉਹ ਵੀਰੋ ਮਾਰੇ ਤਾਂ ਸਲਾਖਾਂ ਦੇ ਹੋਏ ਆ, ਸਲਾਖਾਂ ਦੇ ਪਿੱਛੇ ਬਹਿ ਕੇ ਤਾਂ ਸੇਫ ਹੋ ਜਾਂਦੇ ਨੇ। ਜਰਾ ਇੱਥੇ ਸੜਕ ਤੇ ਭਜਾ ਕੇ ਦੇਖੋ ਮਾੜਾ ਜਿਹਾ, ਸਲਾਖਾਂ ਦੇ ਪਿੱਛੇ ਬਹਿ ਕੇ ਤਾਂ ਗਾਰਡ ਮਿਲ ਜਾਂਦੀ ਹੈ। ਮੈਂ ਤੁਹਾਨੂੰ ਆਪਣੀ 17 ਤਰੀਕ ਦੀ ਗੱਲ ਦੱਸਦਾ, ਮੈਂ ਗਵਾਹੀ ਭੁਗਤ ਕੇ ਆਇਆ, ਮੈਂ ਦੋਸ਼ੀਆਂ ਦੀ ਪਹਿਚਾਣ ਕੀਤੀ ਹੈ। ਕੱਲਾ ਪ੍ਰਿਆਵਤ ਫੌਜੀ ਦੇ 3.5 ਲੱਖ ਦੇ ਕੱਪੜੇ ਪਾਏ ਹੋਏ ਨੇ, ਦੋ ਚੈਨਾਂ ਮੋਟੀਆਂ ਅੰਗੂਠੇ ਵਰਗੀਆਂ ਗਲ ਦੇ ਵਿੱਚ ਪਾਈਆਂ, ਬ੍ਰਾਂਡਡ ਬੂਟ ਪਾਏ ਹੋਏ ਨੇ ਤੇ ਚਾਰ ਗਨਮੈਨ ਲੈ ਕੇ ਆਏ ਤਾਂ ਉਹਦੇ ਵਿਚਾਲੇ ਤੁਰਦੇ ਨੇ ਸਿਵਲ ਦੇ ਕੱਪੜੇ ਪਾ ਕੇ। ਵੀਰੋ ਬਦਮਾਸ਼ਾਂ ਦੀਆਂ ਰੀਲਾਂ ਬਣਦੀਆਂ ਤੇ ਰੋਕਣਾ ਕਿਹਨੇ ਹੈ? ਸਾਡਾ ਜੇਲ੍ਹ ਮੈਨੂਅਲ ਕੀ ਕਹਿੰਦਾ? ਦੇਖਦੇ ਹੋਵੋਗੇ ਫਿਲਮਾਂ ਦੇ ਵਿੱਚ ਲਕੀਰ ਜਿਹੀ ਵਾਲਾ ਝੱਗਾ ਪਾਇਆ ਹੁੰਦਾ ਤੇ ਉੱਚਾ ਜਿਹਾ ਪਜਾਮਾ ਪਾਇਆ ਹੁੰਦਾ। ਤਾਂ ਕੌਣ ਮਜਬੂਰ ਕਰਦਾ ਇਹਨੂੰ ਹੀਰੋ ਬਣਾ ਕੇ ਪੇਸ਼ ਕੌਣ ਕਰਦਾ ਜਨਤਾ ਦੇ ਵਿੱਚ?
ਸਰਕਾਰ ਵਾਲੇ ਕਹਿੰਦੇ ਆ ਸਲਾਖਾਂ ਦੇ ਪਿੱਛੇ। ਉਹ ਲਾਰੈਂਸ ਬਿਸ਼ਨੋਈ ਤੁਹਾਡਾ ਸਲਾਖਾਂ ਦੇ ਪਿੱਛੇ ਸੀ, ਜਿੱਥੇ ਤੁਹਾਡਾ ਡੀਐਸਪੀ ਗੁਰਸ਼ੇਰ ਉਹਦੀ ਇੰਟਰਵਿਊ ਦਾ ਇੰਤਜ਼ਾਮ ਕਰ ਦਿੰਦਾ, ਉੱਥੋਂ ਧਮਕੀਆਂ ਦਵਾਉਂਦਾ। ਤੁਹਾਡੀ ਸੀਆਈ ਖਰੜ ਦੇ ਵਿੱਚ ਬੇਸਣ ਦੀਆਂ ਪਿੰਨੀਆਂ ਲੈ ਕੇ ਉਹਨੂੰ ਜਾ ਕੇ ਪੰਜੀਰੀ ਦਿੰਦੇ ਹੋ, ਉਹਦੇ ਲਈ ਪੂਜਾ ਲਈ ਪੰਡਤ ਦਾ ਇੰਤਜ਼ਾਮ ਕਰਦੇ ਹੋ, ਉਹਦੀ ਦਾੜ੍ਹੀ ਕੱਟਣ ਦੇ ਵਾਸਤੇ ਨਾਈ ਦਾ ਇੰਤਜ਼ਾਮ ਕਰਦੇ ਹੋ। ਕਦੇ ਸੁਣਿਆ ਤੁਸੀਂ ਕਿਤੇ ਦੋਸ਼ੀ ਨੂੰ ਇੰਨੀਆਂ ਸਹੂਲਤਾਂ? ਸੀਆਈ ਖਰੜ ਜਿੱਥੇ ਬੰਦੇ ਨੂੰ ਤਾਪ ਗੇਟ ਚੜ੍ਹਦਿਆਂ ਚੜ੍ਹ ਜਾਂਦਾ ਅੰਦਰ ਵੜਦੇ ਨੂੰ, ਉੱਥੇ ਇੰਨਾ ਘੋਟਣਾ ਫਿਰਦਾ, ਥਰਡ ਡਿਗਰੀ ਟੌਰਚਰ ਕੀਤਾ ਜਾਂਦਾ, ਪਰ ਉੱਥੇ ਇਹ ਦੋਸ਼ੀ ਜਿਹੜੇ ਇਹ ਆਮ ਪਾਰਟੀ ਕਹਿੰਦੀ ਹੈ ਅਸੀਂ ਤਾਂ ਗੈਂਗਸਟਰਵਾਦ ਦੇ ਖਿਲਾਫ ਨਹੀਂ, ਇਹਨਾਂ ਦੀ ਦੇਖ ਰੇਖ ਦੇ ਵਿੱਚ ਮਾਨਯੋਗ ਹਾਈ ਕੋਰਟ ਸੋਮੋਟੋ ਲੈਂਦੇ ਨੇ। ਹਾਈ ਕੋਰਟ ਨੂੰ ਵੀ 6 ਮਹੀਨੇ ਜਿਹੜੀ ਸਰਕਾਰ ਹੈ ਬੁੱਧੂ ਬਣਾਈ ਗਈ। ਇਹਨਾਂ ਨੂੰ ਗੁਰਸ਼ੇਰ ਦੀ ਈਮੇਲ ਆਈਡੀ, ਉਹਨੂੰ ਸੰਮਣ ਤਮੀਲ ਕਰਾਉਣੇ, ਉਹਦੇ ਘਰ ਦਾ ਐਡਰੈਸ ਨਹੀਂ ਪਤਾ ਲੱਗਿਆ। ਇਹ ਪਹੁੰਚ ਸਾਡੀ ਸਰਕਾਰ ਦੀ ਹੈ। ਵੀਰੋ, ਤੁਹਾਨੂੰ ਛਿੱਲਣ ਦੀ ਖਾਤਰ ਗਰੁੱਪ ਬਣ ਗਏ। ਪਹਿਲਾਂ ਗਲਤ ਕੰਮ ਇਹ ਕਰਾਉਂਦੇ ਸੀ ਪੁਲਿਸ ਕੋਲੋਂ। ਪੁਲਿਸ ਇੱਕ ਡਿਪਾਰਟਮੈਂਟ ਹੈ, ਆਰਟੀਆਈ ਦੇ ਘੇਰੇ ਚ ਆਉਂਦਾ, ਤੁਸੀਂ ਲੋਕ ਉਹਨੂੰ ਘੇਰ ਲੈਂਦੇ ਸੀ। ਹੁਣ ਕੀ ਹੋ ਗਿਆ? ਹੁਣ ਗੁੰਡਾ ਪਾਲੋ ਪਿੰਡ ਦੇ ਕੋਲੇ, ਆਸੇ-ਪਾਸੇ ਰੌਲੇ ਵਾਲੀਆਂ, ਡਿਸਪਿਊਟ ਵਾਲੀਆਂ ਪ੍ਰਾਪਰਟੀਆਂ ਦੇਖੋ, ਕਿੱਥੇ ਪਲਾਟ ਰੌਲੇ ਵਾਲਾ ਪਿਆ, ਕਿੱਥੇ ਕੋਈ ਦੁਕਾਨ, ਕਿੱਥੇ ਕੋਈ ਕੋਠੀ ਦੱਬਣੀ ਹੈ। ਉਹਨਾਂ ਦੇ ਰਾਹੀਂ ਇਹ ਬਹੁਤ ਵੱਡਾ ਇੱਕ ਭ੍ਰਿਸ਼ਟਾਚਾਰ ਦਾ ਸੋਚਿਆ ਸਮਝਿਆ ਸਿਸਟਮ ਚਲਾਇਆ ਜਾ ਰਿਹਾ ਸਰਕਾਰ ਦੇ ਵੱਲੋਂ, ਚੁਣੇ ਹੋਏ ਨੁਮਾਇੰਦਿਆਂ ਦੇ ਵੱਲੋਂ।
ਚਿਰ ਬੰਦਾ ਆਪ ਹੱਥ ਨਾ ਪਾਵੇ, ਦੂਜਾ ਬੰਦਾ ਨਹੀਂ ਪਾਉਂਦਾ। ਇਹ ਇੱਕ ਛੋਟੇ ਜਿਹੇ ਲਗਾੜੇ ਹੁੰਦੇ ਆ, ਕੋਈ ਬਾਹਲੀ ਵੱਡੀ ਇਹਨਾਂ ਦੀ ਪਹੁੰਚ ਨਹੀਂ ਹੁੰਦੀ, ਪਰ ਅਸੀਂ ਸਿਰਫ ਡਰ ਜਾਂਦੇ ਹਾਂ ਕਿ ਹਥਿਆਰ ਹੈ, ਇੱਕ ਦੇ ਹਥਿਆਰ ਵੱਜੂ, ਦੋ ਦੇ ਵੱਜੂ, ਪੰਜ ਦੇ ਵੱਜੂ। ਉਸ ਬੰਦੇ ਨੂੰ ਸਿੱਟ ਲਿਆ ਸੀ, ਪਰ ਜਿਵੇਂ ਕਿਹਾ ਹੁੰਦਾ ਵੀ ਮਗਰ ਕਿੱਲਾ ਨਹੀਂ ਸੀ, ਇਸ ਕਰਕੇ ਉਹ ਬੰਦੇ ਭੱਜਣ 'ਚ ਕਾਮਯਾਬ ਹੋ ਗਏ। ਸੋ ਇਸ ਕਰਕੇ ਸਾਰੀ ਮੰਡੀ ਨੂੰ ਇਹੀ ਕਹਿਣਾ ਹੈ ਵੀ ਜੇ ਚੋਰਾਂ ਨੂੰ ਫੜਨਾ ਹੈ ਫਿਰ ਤਕੜੇ ਹੋ ਕੇ ਫੜਨਾ ਪੈਣਾ ਹੈ, ਜੇ ਗੈਂਗਸਟਰਾਂ ਨੂੰ ਫੜਨਾ ਹੈ ਤਕੜੇ ਹੋ ਕੇ। ਪਰ ਮੰਡੀ ਦੇ ਵਿੱਚ ਮੈਂ ਦੇਖਦਾ ਹਾਂ, ਕੀ ਦੇਖਦਾ ਹਾਂ ਮੈਂ ਇੱਥੇ ਘੱਟ ਤੋਂ ਘੱਟ ਮੈਨੂੰ 30 ਸਾਲ ਹੋ ਗਿਆ ਇਹਨੂੰ, ਕਿ ਕਿਸੇ ਦੀ ਦੁਕਾਨ 'ਤੇ ਮੂਹਰੇ ਰੌਲਾ ਹੁੰਦਾ ਜਾਂ ਆਪਾਂ ਨੇ ਕੀ ਲੈਣਾ। ਜੇ ਕਿਸੇ ਦੁਕਾਨ 'ਤੇ ਮੂਹਰੇ ਹੁੰਦਾ, ਜੇ ਕਿਸੇ ਜੱਟ ਨਾਲ ਭਾਈ ਨਾ ਹੁੰਦਾ ਤਾਂ ਅਸੀਂ ਕਹਿੰਦੇ ਆਪਾਂ ਨੇ ਕੀ ਲੈਣਾ। ਸੇਠ ਕਹਿੰਦਾ ਅਸੀਂ ਆਪਾਂ ਨੇ ਕੀ ਲੈਣਾ, ਜੱਟ ਕਹਿੰਦਾ ਮੈਂ ਕੀ ਲੈਣਾ। ਇਸ ਕਰਕੇ ਸਾਨੂੰ ਇਕੱਲੇ ਇਕੱਲੇ ਨੂੰ ਕੁੱਟੀ ਜਾਂਦੇ। ਇੱਕ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾ ਜਾਵਾਂ। ਜੱਟ ਦੇ ਖੇਤ ਦੇ ਵਿੱਚ ਇੱਕ ਪੰਡਤ ਵੜ ਗਿਆ, ਇੱਕ ਮਜ਼੍ਹਬੀ ਸਿੰਘ ਬਣ ਗਿਆ, ਇੱਕ ਰਮਦਾਸੀਆ ਵੜ ਗਿਆ, ਇੱਕ ਹੋਰ ਸਿੰਘ ਵੜ ਗਿਆ, ਸੇਠ ਵੜ ਗਿਆ।
ਜੱਟ ਨੇ ਆਖਿਆ ਵੀ ਜੇ ਮੈਂ ਸਾਰਿਆਂ ਨੂੰ ਪਾਊਂਗਾ ਤਾਂ ਮੈਨੂੰ ਫੜ ਲੈਣਗੇ, ਕੁੱਟਣਗੇ ਇਹ ਚਾਰ ਜਣੇ, ਮੈਂ ਇਕੱਲਾ। ਪਹਿਲਾਂ ਉਹਨੇ ਪੰਡਤ ਜੀ ਨੂੰ ਫੜਿਆ, ਕਹਿੰਦਾ ਪੰਡਤ ਜੀ ਤੇਰਾ ਮਤਲਬ ਕੀ ਸੀ ਇੱਥੇ ਮੇਰੇ ਗੰਨੇ ਪੱਟਣ ਦਾ? ਉਹਨੂੰ ਕੁੱਟਿਆ। ਉਦੋਂ ਬਾਅਦ ਫਿਰ ਆਹ ਤਾਂ ਸਾਡਾ ਬੰਦਾ ਜੀ, ਕੰਮ ਕਰਦਾ ਸਾਡੇ, ਉਹ ਕਰਦਾ, ਉਹਨੂੰ ਪਰੇ ਕੱਢ ਕੇ ਫਿਰ ਉਹਨੇ ਮਤਲਬ ਵੀ ਸੇਠ ਦੇ ਪੈ ਗਿਆ। ਬਾਕੀ ਫਿਰ ਦੂਜਿਆਂ ਦੇ ਲੈ ਚਮਿਆਰ ਦੇ ਪੈ ਗਏ, ਲੈ ਮਜਬੀ ਸਿੰਘ ਦੇ ਪੈ ਗਈਆਂ। ਗਾਹਾਂ ਦਾ ਇਕੱਠੇ ਫੇਰ ਹੋ ਗਏ। ਕਹਿੰਦੇ ਜੇ ਆਪਾਂ ਇਕੱਠੇ ਏਕਾ ਰੱਖਦੇ ਤਾਂ ਆਪਾਂ ਨੂੰ ਇਕੱਲਾ ਬੰਦਾ ਨਹੀਂ ਕੁੱਟ ਸਕਦਾ ਸੀ, ਪਰ ਜੇ ਸਾਡਾ ਏਕਾ ਨਹੀਂ ਤਾਂ ਹੀ ਸਾਡੀਆਂ ਦੁਕਾਨਾਂ ਲੁੱਟੀਆਂ ਜਾਂਦੀਆਂ ਹਨ, ਤਾਂ ਹੀ ਸਾਡੇ ਗੈਂਗਸਟਰ ਸਾਡੇ ਵਾਰ ਕਰਦੇ ਹਨ। ਥੋੜ੍ਹੇ ਜਿਹੇ ਅਸੀਂ ਡਰ ਜਾਂਦੇ ਹਾਂ। ਮਰਨਾ ਇੱਕ ਦਿਨ ਹੈ, ਕਦੋਂ ਵੀ ਮੌਤ ਆ ਸਕਦੀ ਹੈ, ਤੁਹਾਨੂੰ ਰੋਕ ਨਹੀਂ ਸਕਦਾ ਕੋਈ ਮਰਨ ਨੂੰ। ਮੇਰੇ ਨਾਲ ਆਪਦੇ ਨਾਲ ਬੀਤੀ ਹੈ, ਪਹਿਲਾਂ ਹੀ ਬਹੁਤ ਬੀਤੀ ਹੈ। ਡਾਕਟਰ ਮੈਨੂੰ ਕਹਿੰਦਾ ਵੀ ਤੇਰੇ ਸੱਟ ਵੱਜੀ ਹੈ, ਤੇਰਾ ਰੰਗ ਪੀਲਾ ਪੈ ਗਿਆ, ਮੀਟ ਖਾ ਲਾ, ਬੱਕਰੀ ਦੀਆਂ ਖੁਰੀਆਂ ਪੀ ਲਾ। 3 ਦਿਨ ਮੈਨੂੰ ਡਾਕਟਰ ਸਾਹਿਬ ਕਹਿੰਦਾ ਰਿਹਾ। ਚੌਥੇ ਮੈਂ ਡਾਕਟਰ ਨੂੰ ਕਿਹਾ, ਡਾਕਟਰ ਸਾਹਿਬ ਇੱਕ ਗੱਲ ਮੈਨੂੰ ਦੱਸ ਦਿਓ ਵੀ ਜੇ ਮੈਂ ਮੀਟ ਖਾਣ ਲੱਗ ਗਿਆ ਜਾਂ ਬੱਕਰੀ ਦੀਆਂ ਖੁਰੀਆਂ ਖਾਣ ਲੱਗ ਗਿਆ ਜਾਂ ਆਂਡੇ ਖਾਣ ਲੱਗ ਗਿਆ, ਮੈਂ ਮਰਦਾ ਤਾਂ ਨਹੀਂ? ਡਾਕਟਰ ਕਹਿੰਦਾ ਮਰੇਂਗਾ ਅਵੱਸ਼। ਮੈਂ ਫਿਰ ਅੱਜ ਤੋਂ ਬਾਅਦ ਮੈਨੂੰ ਨਾ ਕਹੀਂ ਵੀ ਤੂੰ ਮੀਟ ਖਾ ਲਾ। ਜਦੋਂ ਮੈਂ ਮਰਨਾ ਹੀ ਹੈ, ਫਿਰ ਮੈਂ ਅੱਜ ਤੱਕ ਖਾਧਾ ਨਹੀਂ, 40 ਸਾਲ ਦੀ ਮੇਰੀ ਉਮਰ ਹੋ ਗਈ ਸੀਗੀ, ਤੇ ਹੁਣ ਤਾਂ ਮੈਂ ਕਿਹਾ ਫਿਰ ਮੈਂ ਖਾਣਾ ਕੀ ਹੈ? ਜਦੋਂ ਚੜ੍ਹਦੀ ਜਵਾਨੀ 'ਚ ਇਹ ਨਸ਼ੇ ਕੀਤੇ ਤੇ ਹੁਣ ਕਾਹਦੇ ਕਰੂੰ? ਸਾਡੇ ਨੌਜਵਾਨਾਂ ਨੂੰ ਵੀ ਅਸੀਂ ਫੜੋ ਕਿ ਵੀਰੋ ਤੁਸੀਂ ਨਸ਼ਾ ਨਾ ਕਰੋ, ਉਹਨਾਂ ਦੀ ਵੀ ਮਦਦ ਕਰੋ। ਆਪਾਂ ਸਾਡਾ ਵੀ ਕੋਈ ਖੋਟ ਹੈ, ਜਦੋਂ ਇੱਕ ਬੰਦਾ ਨਸ਼ਾ ਕਰੀ ਜਾਂਦਾ, ਅਸੀਂ ਉਹਨੂੰ ਕਹਿੰਦੇ ਚਲ ਕੋਈ ਨਹੀਂ ਕਰੀ ਜਾਂਦਾ, ਆਪਾਂ ਕੀ ਲੈਣਾ। ਜਦੋਂ ਇੱਥੇ ਗੱਲ ਆਉਂਦੀ ਸੀ ਆਪਾਂ ਕੀ ਲੈਣਾ ਨਾ, ਉਦੋਂ ਸਾਡੇ ਨੁਕਸਾਨ ਹੁੰਦਾ ਹੈ। ਇਹ ਧਿਆਨ ਕਰੋ, ਸਾਰਿਆਂ ਨੂੰ ਏਕਾ ਬਣਾਉਣਾ ਪਊਗਾ। ਇਸੇ ਕਰਕੇ ਜਿਹੜੇ ਕਹਿੰਦੇ ਆ ਜੀ, ਮੈਂ ਉਹ ਲਫ਼ਜ਼ ਨਹੀਂ ਵਰਤਦਾ, ਪਰ ਜੇ ਖਾਲਸਾ ਰਾਜ ਆ ਜਾਵੇ ਤਾਂ ਵਾਰਦਾਤਾਂ ਹੋਣੀਆਂ ਕਿ ਮਹਾਰਾਣਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੁੱਤੇ ਦੇ ਕਾਂਠਾ ਪਾਇਆ ਕੋਈ ਲਾਹੁੰਦਾ ਨਹੀਂ ਸੀ। ਤੇ ਹੁਣ ਦੇਖੋ ਜਿਹੜੇ ਇਹਨਾਂ ਲੋਕਾਂ ਨੇ ਕਹਿੰਦੇ ਆਹੋ ਆਊਗਾ ਜੀ, ਬਦਲਾਅ ਆਊਗਾ, ਬਦਲਾਅ ਆਊਗਾ, ਪਰ ਇਹ ਸਾਰੇ ਕਹਿੰਦੇ ਸੀ ਮਾੜੇ ਹਰੇਕ ਹੀ ਹੁੰਦੇ ਆ, ਪਰ ਇਹ ਸਾਰੇ ਮੁੱਖ ਮੰਤਰੀਆਂ ਤੋਂ ਇਹ ਨਿਕੰਮਾ ਮੁੱਖ ਮੰਤਰੀ ਹੈ। ਮੈਂ ਤਾਂ ਕਹਿੰਦਾ ਸਾਰੇ ਮੁੱਖ ਮੰਤਰੀਆਂ ਤੋਂ ਸਭ ਤੋਂ ਨਿਕੰਮਾ ਮੁੱਖ ਮੰਤਰੀ।
ਨੇ ਇਹ ਸਾਬਤ ਕੀਤਾ। ਮਿੱਤਰ ਪਿਆਰਿਓ, ਹਰ ਤਰ੍ਹਾਂ, ਹਰ ਪਾਸੇ ਤਿੰਨ ਤਰ੍ਹਾਂ ਦੇ ਲੋਕ ਨੇ, ਇੱਕ ਹਕੂਮਤਾਂ ਨਾਲ, ਇੱਕ ਵਿੱਚ ਵਿਚਾਲੇ ਵਾਲੇ ਔਰ ਇੱਕ ਗੱਡ ਕੇ ਲੋਕਾਂ ਨਾਲ ਖੜਨ ਵਾਲੇ। ਇਹ ਤਿੰਨ ਕੈਟਾਗਰੀਆਂ ਤੋਂ ਵੱਖਰੀ ਕੋਈ ਕੈਟਾਗਰੀ ਨਹੀਂ। ਮੀਡੀਆ ਦੇ ਵਿੱਚ ਵੀ ਇਸੇ ਤਰ੍ਹਾਂ ਇਸ ਟਾਈਮ ਸਮਾਜ ਦੇ ਉੱਪਰ ਸਭ ਤੋਂ ਵੱਡਾ ਪ੍ਰਭਾਵ ਮੈਨੂੰ ਲੱਗਦਾ ਮੀਡੀਆ ਪਾਉਂਦਾ। ਲੋਕ ਰਾਏ ਬਣਾਉਣੀ ਹੈ, ਕੋਈ ਮੁੱਦਾ ਚੱਕਣਾ, ਕਿਸੇ ਚੀਜ਼ ਨੂੰ ਮਿੱਟੀ ਕਰਨਾ, ਕਿਸੇ ਚੀਜ਼ ਨੂੰ ਚੱਕਣਾ, ਤਾਂ ਇਸ ਦੌਰ ਦੇ ਅੰਦਰ ਪੱਤਰਕਾਰਾਂ ਨੂੰ ਇੱਕ ਵੱਡੀ ਪ੍ਰੇਰਨਾ ਦੀ ਲੋੜ ਹੈ।
ਪਾਲਤੂ ਬਣਨਾ ਕਿ ਪੱਤਰਕਾਰ ਬਣਨਾ, ਇਹ ਤੈਅ ਕਰਨਾ ਪਏਗਾ। ਔਰ ਜਿਸ ਦਿਨ ਸਾਡੇ ਦੇਸ਼ ਦੀ ਪੱਤਰਕਾਰੀ ਨੇ ਤੈਅ ਕਰ ਲਿਆ ਵੀ ਅਸੀਂ ਕਿਸੇ ਦੇ ਪਾਲਤੂ ਨਹੀਂ ਬਣਨਾ, ਅਸੀਂ ਪੱਤਰਕਾਰ ਬਣਨਾ, ਉਸ ਦਿਨ ਇਸ ਸਮਾਜ ਦਾ ਇੱਕ ਨਵਾਂ ਪੰਨਾ ਲਿਖਿਆ ਜਾਏਗਾ। ਅੱਜ ਮਨਦੀਪ ਹੋਰੀ ਔਰ ਹੋਰ ਕੁਝ ਪੱਤਰਕਾਰ, ਬਹੁਤ ਥੋੜੇ, ਮੈਂ ਇਹ ਸ਼ਬਦ ਵਿਸ਼ੇਸ਼ ਤੌਰ ਤੇ ਵਰਤਾਂਗਾ, ਅੱਜ ਵੀ ਇੱਥੇ ਵੱਡੀ ਗਿਣਤੀ ਉਹ ਪੱਤਰਕਾਰ ਨਹੀਂ ਆਏ ਜਿਹੜੇ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਨੇ। ਮੈਂ ਕਹਿੰਦਾ ਜਿਹੜੇ ਸੱਚੇ ਪੱਤਰਕਾਰ ਨੇ, ਜਿਹੜੇ ਲੋਕਾਂ ਨਾਲ ਖੜਦੇ ਨੇ, ਲੱਖ ਵਾਰ ਸਲਾਮ ਹੈ ਉਹਨਾਂ ਨੂੰ। ਪਰ ਜਿਹੜੇ ਪਾਲਤੂ ਬਣੇ ਨੇ, ਉਹ ਯਾਦ ਰੱਖਣ, ਇਤਿਹਾਸ ਕਬਰਾਂ 'ਚ ਪਿਆਂ ਨੂੰ ਵੀ ਜੁੱਤੀਆਂ ਮਾਰਦਾ। ਆਉਣ ਵਾਲੀਆਂ ਨਸਲਾਂ ਸਾਨੂੰ ਲਾਹਨਤਾਂ ਪਾਉਣਗੀਆਂ, ਆਉਣ ਵਾਲੀ ਪੀੜ੍ਹੀ ਸਾਨੂੰ ਪੁੱਛੇਗੀ, ਉਦੋਂ ਤੁਸੀਂ ਕੀ ਕਰ ਰਹੇ ਸੀ ਜਦੋਂ ਲੋਕ ਮਰ ਰਹੇ ਸੀ? ਉਹ ਕਹਿੰਦਾ, ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ, ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਔਰ ਅੱਜ ਸਰਕਾਰਾਂ ਦਾ, ਹਕੂਮਤਾਂ ਦਾ ਵੱਡਾ ਜ਼ੋਰ ਲੱਗਾ ਵੀ ਪੱਤਰਕਾਰਾਂ ਦੀ ਆਵਾਜ਼ ਦੱਬਣੀ ਹੈ, ਔਰ ਕਿਸੇ ਇੱਕ ਸਰਕਾਰ ਦਾ ਨਹੀਂ ਲੱਗਾ, ਜਿਹੜੀ ਵੀ ਰਹੀ ਹੈ ਉਹਦਾ ਹੀ ਲੱਗਾ। ਮਤਲਬ ਜਦੋਂ ਅਸੀਂ ਇਹਦੇ 'ਚ ਡਿਫਰੈਂਸ ਕਰ ਦਿੰਨੇ ਆ ਤਾਂ ਅਸੀਂ ਫਿਰ ਸਿਸਟਮ ਨੂੰ ਠੀਕ ਤਰੀਕੇ ਨਾਲ ਸਮਝ ਨਹੀਂ ਰਹੇ ਹੁੰਦੇ। ਰਾਜ ਪ੍ਰਬੰਧ ਲੋਕਾਂ ਦੀ ਗੱਲ ਕਰਨ ਵਾਲਿਆਂ ਨੂੰ ਹਰ ਸਮੇਂ ਦਬਾਉਂਦਾ ਰਿਹਾ ਤੇ ਦਬਾਉਂਦਾ ਰਹੇਗਾ, ਜਦੋਂ ਤੱਕ ਲੋਕਾਂ ਦੀ ਪੁੱਗਤ ਵਾਲਾ ਰਾਜ ਨਹੀਂ ਆਉਂਦਾ। ਸੋ ਪਿਛਲੇ ਦਿਨੀ ਲੱਖੋ ਕੇ ਬਹਿਰਾਮ ਪਿੰਡ ਦੇ ਵਿੱਚ ਤਿੰਨ ਮੁੰਡੇ ਇੱਕੋ ਦਿਨ ਨਸ਼ੇ ਦੇ ਨਾਲ ਮਰੇ ਫਿਰੋਜ਼ਪੁਰ 'ਚ। ਔਰ ਉੱਥੇ ਜਿਹੜਾ ਪੁਲਿਸ ਅਫਸਰ ਆਇਆ, ਜਦੋਂ ਮੈਂ ਉਹਨੂੰ ਪੁੱਛਿਆ ਤਾਂ ਉਹ ਕਹਿ ਰਿਹਾ ਸੀ ਹਾਰਟ ਅਟੈਕ ਨਾਲ ਮਰ ਗਏ, ਇਹ ਤਾਂ ਬਿਮਾਰੀ ਹੀ ਲੱਗੀ ਸੀ ਇਹਨਾਂ ਨੂੰ। ਅੱਜ ਮੈਨੂੰ ਲੱਗਦਾ ਪੂਰੇ ਪੰਜਾਬ ਔਰ ਪੂਰੇ ਦੇਸ਼ ਦੇ ਪੱਤਰਕਾਰਾਂ ਨੂੰ ਇਹ ਤੈਅ ਕਰਨਾ ਚਾਹੀਦਾ। ਇੱਕ ਪਾਸੇ ਆ ਲੋਕ ਕਤਾਰਾਂ ਬੰਨ੍ਹ ਕੇ ਜੂਝ ਰਹੇ ਨੇ ਆ ਜਥੇਬੰਦੀਆਂ ਵਾਲੇ। ਦਿੱਲੀ ਅੰਦੋਲਨ ਵੇਲੇ ਵੀ ਸਿੱਧੀ ਲੀਕ ਖਿੱਚੀ ਗਈ ਸੀ, ਪੱਤਰਕਾਰ ਕੌਣ ਨੇ ਤੇ ਪਾਲਤੂ ਕੌਣ ਨੇ, ਔਰ ਉਹ ਲੀਕ ਗੂੜ੍ਹੀ ਹੁੰਦੀ ਜਾ ਰਹੀ ਆ। ਮੈਂ ਇਸ ਪੇਸ਼ੇ 'ਚ ਹਾਂ ਔਰ ਇਸੇ ਦੀ ਗੱਲ ਕਰਾਂਗਾ। ਅੱਜ ਤੁਸੀਂ ਇੱਥੇ ਦੇਖੋ ਕਿੰਨੇ ਕਿੰਨੇ ਪੱਤਰਕਾਰ ਜਿਹੜੇ ਮਨਦੀਪ ਦੀ ਮਦਦ ਦੇ ਉੱਪਰ ਜਾਂ ਮਨਦੀਪ ਦੀ ਆਵਾਜ਼ ਬਣਨ ਆਏ ਨੇ। ਗੱਲ ਇਕੱਲੇ ਮਨਦੀਪ ਦੀ ਨਹੀਂ, ਇਹ ਜਿਹੜੀ ਅੱਜ ਗੋਲੀ ਮਨਦੀਪ ਨੂੰ ਵੱਜਣ ਦੀ ਧਮਕੀ ਆਈ ਆ, ਮਤ ਸੋਚਿਓ ਵੀ ਇਹ ਇੱਕ ਕਿਸੇ ਛੋਕਰੇ ਨੇ ਦਿੱਤੀ ਆ। ਇਹ ਧਮਕੀ ਸਿਸਟਮ ਦੀ ਦਿੱਤੀ ਧਮਕੀ ਆ, ਇਹ ਰਾਜ ਪ੍ਰਬੰਧ ਦੀ ਧਮਕੀ ਆ ਜਿਹੜੀ ਦਿੱਤੀ ਕਿਸੇ ਦੇ ਰਾਹੀਂ ਗਈ ਆ। ਮਨਦੀਪ ਕਹਿੰਦਾ ਪਹਿਲਾਂ ਪੁਲਿਸ ਦਾ ਫੋਨ ਆਇਆ ਵੀ ਵੀਡੀਓ ਡਿਲੀਟ ਕਰ ਦੇ, ਜਦੋਂ ਨਹੀਂ ਕੀਤੀ, ਬਾਅਦ ਚ ਆਇਆ ਉਹਨਾਂ ਦਾ ਫੋਨ ਵੀ ਗੋਲੀ ਮਾਰਾਂਗੇ ਨਹੀਂ ਤਾਂ ਡਿਲੀਟ ਕਰ ਦੇ। ਤਾਂ ਫਿਰ ਇਹ ਕੋਈ ਨਿਆਣਾ ਇੱਥੇ ਕੋਈ ਨਹੀਂਗਾ ਵੀ ਕੌਣ ਫੋਨ ਕਰਾਉਂਦਾ। ਪਿਛਲੇ ਦਿਨੀ ਡੀਆਈਜੀ ਭੁੱਲਰ ਫੜਿਆ। ਸਰਕਾਰ ਉਦੋਂ ਬਾਅਦ ਵੀ ਕਹਿੰਦੀ ਆ ਭਗਵੰਤ ਮਾਨ ਸਾਹਿਬ ਵੀ ਅਸੀਂ ਤਾਂ ਜ਼ੀਰੋ ਟੋਲਰੈਂਸ ਸਾਡੀ ਭ੍ਰਿਸ਼ਟਾਚਾਰ ਦੇ ਮੁੱਦੇ ਤੇ। ਸਭ ਤੋਂ ਸਾਊ ਜਿਹਨੂੰ ਮੰਨਦੇ ਸੀ ਉਹ ਤਾਂ ਫੜਿਆ ਗਿਆ, ਬਾਕੀ ਤਾਂ ਫਿਰ ਉਦੋਂ ਘੱਟ ਹੀ ਸਾਊ ਨੇ, ਉਹ ਕੀ ਹੋਣਗੇ? ਸੋ ਜੇਕਰ ਭਗਵੰਤ ਮਾਨ ਸਾਹਿਬ ਹੋਰਾਂ ਨੇ ਦੇਖਣਾ ਵੀ ਇੱਥੇ ਚੱਲ ਕੀ ਰਿਹਾ, ਤਾਂ ਮੈਂ ਕੱਲ ਮੇਰੇ ਚੈਨਲ ਤੋਂ ਵੀ ਇੱਕ ਸਲਾਹ ਦਿੱਤੀ ਸੀ, ਇੱਥੇ ਵੀ ਦੇਣੀ ਚਾਹੂੰਗਾ। ਬੜੇ ਵਧੀਆ ਕਲਾਕਾਰ ਨੇ, ਮੰਜੇ ਹੋਏ ਐਕਟਰ ਨੇ, ਵੈਸੇ ਤਾਂ ਉਹਨਾਂ ਨੂੰ ਸਾਰਾ ਹੀ ਪਤਾ ਵੀ ਕੀ ਚੱਲ ਰਿਹਾ, ਕੋਈ ਭੁਲੇਖਾ ਨਹੀਂ, ਪਰ ਜੇ ਫਿਰ ਵੀ ਕਿਤੇ ਹੋਵੇ ਤਾਂ ਕਈ ਵਾਰੀ ਜੀ ਹਜ਼ੂਰੀਏ ਨਹੀਂ ਦੱਸਦੇ ਥੱਲੇ ਹੋ ਕੀ ਰਿਹਾ। ਮਾਨ ਸਾਹਿਬ, ਮੇਰੀ ਬੇਨਤੀ ਆ, ਸਲਾਹ, ਤੁਸੀਂ ਚੰਗੇ ਕਲਾਕਾਰ ਹੋ, ਹਰ ਰੋਲ ਕਰ ਲੈਂਦੇ ਹੋ। ਝੰਡੇ ਅਮਲੀ ਦਾ ਰੋਲ ਤੁਸੀਂ ਕਰਦੇ ਰਹੇ, ਬੀਬੋ ਭੂਆ ਦਾ ਤੁਸੀਂ ਕਰਦੇ ਰਹੇ, ਜੁਗਨੂ ਦਾ ਤੁਸੀਂ ਕਰਦੇ ਰਹੇ। ਇੱਕ ਵਾਰੀ ਫਿਰ ਭੇਸ ਬਦਲ ਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਝੰਡੇ ਅਮਲੀ ਦਾ ਰੋਲ ਧਾਰਨ ਕਰਕੇ ਭੇਸ ਬਦਲ ਕੇ ਜਿਹੜੇ ਮਰਜ਼ੀ ਦਫ਼ਤਰ 'ਚ ਜਾਓ, ਉਵੇਂ ਝੱਗਾ ਕੁੜਤਾ ਪਾ ਕੇ ਚਾਦਰਾ ਥਾਣੇ ਜਾਓ, ਉਹਨਾਂ ਨੂੰ ਕਹੋ ਜੀ ਰਿਪੋਰਟ ਦਰਜ ਕਰਾਉਣੀ ਹੈ, ਤੁਹਾਨੂੰ ਪਤਾ ਲੱਗ ਜੂ ਕਿੰਨਾ ਕੁ ਭ੍ਰਿਸ਼ਟਾਚਾਰ ਖਤਮ ਹੋਇਆ।